ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਲੋਕ ਤਾਂ ਬਾਈ ਬਾਹਰਲੇ ਦੇਸ਼ਾਂ ਦੇ ਵਿੱਚ ਤਾਂ ਜਾਂਦੇ ਆ ਵੀ ਅਸੀਂ ਖੁੱਲ੍ਹਾ ਪੈਸਾ ਕਮਾ ਲਈਏ, ਅਸੀਂ ਅਮੀਰ ਹੋ ਜਾਈਏ, ਜ਼ਮੀਨ ਜਾਇਦਾਦ ਬਣਾ ਲਈਏ। ਪਰ ਇੱਕ ਮੁੰਡਾ ਇਹੋ ਜਿਹਾ ਜਿਹੜਾ ਬਾਹਰਲੀ ਕੰਟਰੀ ਦੇ ਵਿੱਚ ਗਿਆ ਤੇ ਪਿਓ ਦੀ ਸਾਰੀ ਜ਼ਮੀਨ ਵਿਕਾ ਤੀ, ਇੱਕ ਮਰਲਾ ਵੀ ਨਹੀਂ ਛੱਡਿਆ, ਇੱਥੋਂ ਤੱਕ ਕਿ ਘਰ ਵੀ ਵਿਕਾ ਤਾ, ਮਾਂ ਪਿਓ ਨੂੰ ਸੜਕਾਂ ਤੇ ਰੁਲਣ ਲਈ ਮਜਬੂਰ ਕਰਤਾ। ਇਹੋ ਜਿਹਾ ਉਸ ਮੁੰਡੇ ਨੇ ਕੀ ਕੀਤਾ, ਆਜੋ ਕਰਦੇ ਹਾਂ ਸਾਰੀ ਗੱਲਬਾਤ। ਇਸ ਮੁੰਡੇ ਦੀ ਭੈਣ ਨੇ ਇਹ ਸਾਰੀ ਕਹਾਣੀ ਦੱਸੀ। ਭੈਣ ਕਹਿੰਦੀ ਵੀ ਮੇਰਾ ਕੱਲਾ ਕੱਲਾ ਭਰਾ ਸੀਗਾ ਤੇ ਮੇਰੇ ਪਿਓ ਕੋਲੇ 2.5-3 ਕਿੱਲੇ ਜ਼ਮੀਨ ਦੇ ਸੀਗੇ। ਸਾਡੇ ਘਰ ਦਾ ਗੁਜ਼ਾਰਾ ਮਸਾਂ ਹੀ ਰੁੜਦਾ ਸੀ ਤੇ ਜਿਹੜਾ ਮੇਰਾ ਭਰਾ ਸੀਗਾ, ਕਹਿੰਦੀ ਉਹ ਨਸ਼ੇ ਪੱਤੇ ਕਰਨ ਲੱਗ ਗਿਆ, ਚਿੱਟਾ ਲਾਉਣ ਲੱਗ ਗਿਆ। ਚਲੋ ਜੀ, ਕਹਿੰਦੀ ਅਸੀਂ ਕੀ ਕੀਤਾ ਸੀ, ਸੈਂਟਰ ਚੁਕਾ ਤਾ। 3-4 ਮਹੀਨੇ ਕਹਿੰਦੀ ਸੈਂਟਰ ਰਿਹਾ, ਸੈਂਟਰ ਜਾ ਕੇ ਨਸ਼ੇ ਪੱਤੇ ਛੱਡ ਗਿਆ। ਚਲੋ ਜੀ, ਘਰੇ ਆ ਗਿਆ, ਘਰੇ ਵਧੀਆ ਰਿਹਾ। ਜਿਹੜੇ ਮੁੰਡਿਆਂ ਦੇ ਨਾਲ ਨਸ਼ੇ ਪੱਤੇ ਕਰਦਾ ਸੀ, ਉਹਨਾਂ ਦਾ ਖਹਿੜਾ ਵੀ ਛੱਡ ਗਿਆ, ਘਰੇ ਵਧੀਆ ਰਹਿਣ ਲੱਗ ਗਿਆ। ਕਹਿੰਦੀ ਸਾਲ ਘਰੇ ਵਧੀਆ ਰਿਹਾ। ਪਰ ਕਹਿੰਦੀ ਮੇਰੇ ਪਿਓ ਦੇ ਦਿਲ 'ਚ ਇੱਕ ਡਰ ਰਹਿੰਦਾ ਸੀਗਾ ਵੀ ਕਿਤੇ ਇਹ ਮੇਰਾ ਮੁੰਡਾ ਫਿਰ ਨਾ ਮਾੜੀ ਸੰਗਤ ਦੇ ਵਿੱਚ ਵੜ ਜੇ ਤੇ ਇੱਕੋ ਇੱਕ ਪੁੱਤ ਆ, ਕਿਤੇ ਇਹ ਨਾ ਹੱਥੋਂ ਗਵਾ ਲਈਏ। ਚਲੋ ਜੀ, ਮੇਰੇ ਪਿਓ ਨੇ ਕਹਿੰਦੀ ਫੈਸਲਾ ਕੀਤਾ ਵੀ ਇਹਨੂੰ ਬਾਹਰ ਕਿਸੇ ਕੰਟਰੀ ਦੇ ਵਿੱਚ ਭੇਜ ਦਿੰਦੇ ਹਾਂ, ਚੱਲ ਜਿੰਨੇ ਕੁ ਜੋਗੇ ਹੈਗੇ ਆ, ਛੋਟੀ ਮੋਟੀ ਕਿਸੇ ਕੰਟਰੀ 'ਚ ਭੇਜ ਦਿੰਦੇ ਹਾਂ, ਨਾਲੇ ਤਾਂ ਮਾੜੀ ਸੰਗਤ ਦੇ ਵਿੱਚੋਂ ਨਿਕਲ ਜੂਗਾ ਤੇ ਨਾਲੇ 2 ਰੁਪਈਏ ਕਮਾਉਣ ਲੱਗ ਜੂਗਾ। ਚਲੋ ਜੀ, ਮੇਰਾ ਪਿਓ ਕਹਿੰਦੀ ਏਜੰਟ ਨਾਲ ਗੱਲ ਕਰਦਾ, ਏਜੰਟ ਕਹਿੰਦਾ ਵੀ ਸਾਊਥ ਅਫਰੀਕਾ ਭੇਜ ਦਿੰਦੇ ਆ, ਉੱਥੇ ਇੰਨੀ ਕਮਾਈ ਆ, ਆਹ ਸਿਸਟਮ ਏਜੰਟ ਨੇ ਦੱਸਿਆ। ਚਲੋ ਮੇਰੇ ਪਿਓ ਨੇ ਉਹਦੇ ਨਾਲ ਡੀਲ ਡਨ ਕਰ ਲਈ। ਚਲੋ ਜੀ, ਕਹਿੰਦੇ ਮੇਰੇ ਭਰਾ ਨੂੰ ਸਾਊਥ ਅਫਰੀਕਾ ਭੇਜਤਾ, ਉੱਥੇ ਜਾ ਕੇ ਜੋਹਾਨਸਬਰਗ ਰਹਿਣ ਲੱਗ ਗਿਆ। ਜਦੋਂ ਜੋਹਾਨਸਬਰਗ ਰਹਿਣ ਲੱਗ ਗਿਆ, ਉੱਥੇ ਜਾ ਕੇ ਕਹਿੰਦੀ ਇਹ 2 ਕੁ ਮਹੀਨੇ ਵਧੀਆ ਕੰਮ ਕਰਦਾ ਰਿਹਾ, ਥੋੜ੍ਹੇ ਜਿਹੇ ਨੇ ਪੈਸੇ ਘਰੇ ਭੇਜੇ। ਉਸ ਤੋਂ ਬਾਅਦ ਮੇਰੇ ਭਰਾ ਨੇ ਇੱਕ ਦਿਨ ਅਚਾਨਕ ਫੋਨ ਕੀਤਾ ਵੀ ਡੈਡੀ, ਮੈਂ ਜਿੱਥੇ ਕੰਮ ਕਰਦਾ, ਇਹਨਾਂ ਬੰਦਿਆਂ ਨੇ ਮੇਰਾ ਪਾਸਪੋਰਟ ਖੋਹ ਲਿਆ, ਬੰਦੇ ਬੜੇ ਖਰਾਬ ਨੇ ਇਹ, ਤੇ ਇਹ ਮੈਨੂੰ ਬੜਾ ਟੌਰਚਰ ਕਰਦੇ ਆ, ਖਾਣਾ ਨਹੀਂ ਵਧੀਆ ਦਿੰਦੇ, ਰਾਤ ਨੂੰ ਮੈਨੂੰ ਬੰਨ੍ਹ ਕੇ ਰੱਖਦੇ ਆ, ਇਹ ਮੈਨੂੰ ਧਮਕੀ ਦਿੰਦੇ ਵੀ ਅਸੀਂ ਤੈਨੂੰ ਮਾਰ ਦਿਆਂਗੇ, ਇੰਨੇ ਪੈਸੇ ਸਾਨੂੰ ਦੇ। ਕਹਿੰਦਾ ਹੁਣ ਡੈਡੀ ਮੈਂ ਇੰਨੇ ਪੈਸੇ ਕਿੱਥੋਂ ਦੇ ਦਿਆਂ, ਮੇਰਾ ਪਾਸਪੋਰਟ ਵੀ ਖੋਹੀ ਬੈਠੇ ਆ, ਵੀ ਤੁਸੀਂ ਹੁਣ ਪੈਸੇ ਦਾ ਅਰੇਂਜਮੈਂਟ ਕਰੋ, ਨਹੀਂ ਤੇ ਮੈਨੂੰ ਮਾਰ ਦੇਣਗੇ। ਜਦੋਂ ਹੁਣ ਇੰਨੀ ਗੱਲ ਪਿਓ ਦੇ ਕੰਨ 'ਚ ਪੈ ਜੇ, ਤੁਹਾਨੂੰ ਪਤਾ ਪਿਓ ਦਾ ਤਾਂ ਕਾਲਜਾ ਪਾਟ ਜਾਂਦਾ। ਪਿਓ ਕਹਿੰਦਾ ਪੁੱਤ ਟੈਨਸ਼ਨ ਨਾ ਲਈਂ, ਪੈਸੇ ਪਹੁੰਚ ਜਾਣਗੇ, ਤੂੰ ਇਹਨਾਂ ਨੂੰ ਕਹਿ ਦੇ ਪੈਸੇ ਤੈਨੂੰ ਦੇ ਦਿਆਂਗੇ। ਚਲੋ ਜੀ, ਕਹਿੰਦੇ ਮੇਰੇ ਪਿਓ ਨੇ ਖੜ੍ਹੇ ਪੈਰ 1.5 ਕਿੱਲਾ ਜ਼ਮੀਨ ਦਾ ਵੇਚਿਆ, ਉਧਰ ਪੈਸੇ ਭੇਜੇ। ਪੈਸੇ ਭੇਜ ਤੇ ਚਲੋ ਜੀ, ਉਧਰ ਨੇ ਆਪਦੇ ਕਿਸੇ ਯਾਰ ਮਿੱਤਰ ਦੇ ਅਕਾਊਂਟ 'ਚ ਪੈਸੇ ਪਵਾ ਲਏ। ਚਲੋ ਜੀ, 8-9 ਮਹੀਨੇ ਇਹ ਉੱਥੇ ਵਧੀਆ ਰਿਹਾ, ਫੋਨ ਫਾਨ ਕਰਦਾ ਰਿਹਾ, ਪਰ ਇਹਨੇ ਪੈਸਾ ਕੋਈ ਨਹੀਂ ਘਰੇ ਭੇਜਿਆ। ਕਿਹਾ ਕਰੇ ਹਜੇ ਕੰਮ ਨਹੀਂ ਮਿਲਦਾ, ਹਜੇ ਕੰਮ ਨਹੀਂ ਮਿਲਦਾ, ਉੱਥੋਂ ਕੰਮ ਮੇਰਾ ਛੁੱਟ ਗਿਆ, ਹੁਣ ਮੈਂ ਕਿਸੇ ਹੋਰ ਸ਼ਹਿਰ ਦੇ ਵਿੱਚ ਆ ਗਿਆ, ਇੱਥੇ ਕੰਮ ਲੱਭਦਾ। ਫਿਰ ਐਂ ਕਰਦੇ ਨੇ 8-9 ਮਹੀਨੇ ਟਪਾ ਤੇ। ਕਹਿੰਦੀ ਉਸ ਤੋਂ ਬਾਅਦ ਮੇਰਾ ਭਰਾ ਕਹਿੰਦਾ ਇੱਕ ਦਿਨ ਫੋਨ ਕਰਕੇ ਵੀ ਡੈਡੀ ਐਂ ਆ ਵੀ ਇੱਥੇ ਨਾ ਕਿਸੇ ਕਾਲੀ ਨਾਲ ਵਿਆਹ ਕਰਾਉਣਾ ਪੈਣਾ, ਕਾਲੀ ਨਾਲ ਵਿਆਹ ਕਰਾ ਕੇ ਮੇਰੇ ਪੇਪਰ ਬਣ ਜਾਣਗੇ ਤੇ ਫਿਰ ਮੈਨੂੰ ਕੰਮ ਵਧੀਆ ਮਿਲੂਗਾ, ਨਾਲੇ ਪੈਸੇ ਖੁੱਲ੍ਹੇ ਕਮਾਇਆ ਕਰਾਂਗੇ, ਵੀ ਪੈਸੇ ਹੋਰ ਚਾਹੀਦੇ ਆ। ਚਲੋ ਜੀ, ਕਹਿੰਦੇ ਮੇਰਾ ਪਿਓ ਕਹਿੰਦਾ ਵੀ ਕਿੰਨੇ ਪੈਸੇ? ਕਹਿੰਦਾ ਡੈਡੀ ਇੰਨੇ ਪੈਸੇ ਭੇਜ ਦੇ ਵੀ ਕਾਲੀ ਇੰਨੇ ਪੈਸੇ ਲਊਗੀ, ਉਹਦਾ ਐਗਰੀਮੈਂਟ ਕਰਨਾ ਪੈਣਾ ਤੇ ਵਿਆਹ ਕਰਾ ਕੇ ਪੇਪਰ ਬਣਾ ਦੂਗੀ। ਚਲੋ ਜੀ, ਕਿੱਲਾ ਕਹਿੰਦੀ ਮੇਰੇ ਪਿਓ ਨੇ ਫੇਰ ਵੇਚਤਾ, 2.5 ਕਿੱਲੇ ਜ਼ਮੀਨ ਵਿਕ ਗਈ।
ਜਦੋਂ 2.5 ਕਿੱਲੇ ਜ਼ਮੀਨ ਵਿਕ ਗਈ ਤਾਂ ਉਹ ਪੈਸੇ ਮੇਰਾ ਪਿਓ ਫਿਰ ਉਹਨੂੰ ਪਾ ਦਿੰਦਾ ਉੱਧਰ। ਉਸ ਤੋਂ ਬਾਅਦ ਕੀ ਹੁੰਦਾ ਵੀ ਇੱਕ ਦਿਨ ਕਹਿੰਦੀ ਅਚਾਨਕ 8-9 ਮਹੀਨਿਆਂ ਬਾਅਦ ਫਿਰ ਅਚਾਨਕ ਉਹਦਾ ਯਾਰ ਦੋਸਤ ਫੋਨ ਕਰਦਾ ਮੇਰੇ ਡੈਡੀ ਦੇ ਨੰਬਰ ਤੇ। ਉਹ ਕਹਿੰਦਾ ਵੀ ਇਸ ਤਰ੍ਹਾਂ ਕਰਕੇ ਤੁਹਾਡੇ ਮੁੰਡੇ ਨੂੰ ਸੱਟ ਲੱਗ ਗਈ ਹੈ ਲੱਤ ਤੇ ਬਹੁਤ ਜ਼ਿਆਦੀ, ਇਹਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਾਉਣਾ, ਇਹਦਾ ਆਪਰੇਸ਼ਨ ਕਰਾਉਣਾ, ਵੀ ਇੰਨੇ ਪੈਸੇ ਲੱਗਣਗੇ। ਚਲੋ ਜੀ, ਉੱਧਰੋਂ ਫੋਟੋਆਂ ਫਾਟੋਆਂ ਇਹਨਾਂ ਨੇ ਪਾਤੀਆਂ, ਲੱਤ ਤੇ ਪੱਟੀਆਂ ਪੁੱਟੀਆਂ ਬੰਨ੍ਹ ਕੇ, ਸੱਟ ਵੈਸੇ ਥੋੜ੍ਹੀ ਜਿਹੀ ਲੱਗੀ ਸੀ, ਇਹਨੇ ਪੱਟੀਆਂ ਪੁੱਟੀਆਂ ਵਾਹਵਾ ਗੋਡੇ ਤੱਕ ਬੰਨ੍ਹ ਕੇ ਉਹਨੇ ਮੁੰਡੇ ਨੂੰ ਫੋਟੋਆਂ ਪਾਤੀਆਂ। ਚਲੋ ਜੀ, ਤੁਹਾਨੂੰ ਪਤਾ ਵੀ ਸਾਰਾ ਟੱਬਰ ਬੜੀ ਟੈਨਸ਼ਨ ਦੇ ਵਿੱਚ ਹੋ ਗਿਆ। ਮੇਰੇ ਪਿਓ ਨੇ ਫਿਰ ਅੱਧਾ ਕਿੱਲਾ ਜ਼ਮੀਨ ਵੇਚਤੀ, ਫਿਰ ਉੱਧਰ ਪੈਸੇ ਪਾਤੇ। ਚਲੋ ਜੀ, ਸਾਰਾ ਕੰਮ ਇਸ ਤਰ੍ਹਾਂ ਕਰਕੇ ਚੱਲੀ ਗਿਆ ਵੀ ਹੌਲੀ ਹੌਲੀ ਮੇਰਾ ਪਿਓ ਜ਼ਮੀਨ ਵੇਚੀ ਗਿਆ, ਉੱਧਰ ਪੈਸੇ ਭੇਜੀ ਗਿਆ। ਕਹਿੰਦੀ ਉਸ ਤੋਂ ਬਾਅਦ ਅਚਾਨਕ ਇੱਕ ਦਿਨ ਇਹੋ ਜਿਹਾ ਫੋਨ ਆਉਂਦਾ ਕਿ ਸਾਡੇ ਸਾਰੇ ਟੱਬਰ ਦੀ ਜਾਨ ਨਿਕਲ ਜਾਂਦੀ ਆ, ਸਾਡੇ ਪੱਲੇ ਕੱਖ ਨਹੀਂ ਰਹਿ ਜਾਂਦਾ। ਕਹਿੰਦੀ ਮੇਰੇ ਭਰਾ ਦਾ ਯਾਰ ਦੋਸਤ ਸਾਊਥ ਅਫਰੀਕਾ ਚੋਂ ਫੋਨ ਕਰਦਾ ਵੀ ਤੁਹਾਡੇ ਮੁੰਡੇ ਦੀ ਮੌਤ ਹੋ ਚੁੱਕੀ ਆ, ਰਾਤ ਨੂੰ ਹਾਰਟ ਅਟੈਕ ਹੋ ਗਿਆ ਤੇ ਇਹਦੀ ਡੈੱਡ ਬਾਡੀ ਪਿੰਡ ਤੁਹਾਡੇ ਕੋਲ ਭੇਜਣੀ ਆ, ਇੰਨਾ ਖਰਚਾ ਆਊਗਾ, ਨਹੀਂ ਤੇ ਤੁਹਾਡੇ ਮੁੰਡੇ ਦੀ ਡੈੱਡ ਬਾਡੀ ਤੁਹਾਡੇ ਤੱਕ ਨਹੀਂ ਪਹੁੰਚਣੀ। ਕਹਿੰਦੀ ਜਦੋਂ ਇੰਨੀ ਗੱਲ ਸੁਣੀ, ਮੇਰੇ ਪਿਓ ਦੇ ਹੱਥੋਂ ਮੋਬਾਈਲ ਡਿੱਗ ਪਿਆ, ਮੇਰੀ ਮਾਂ ਬੇਹੋਸ਼ ਹੋ ਗਈ। ਤੇ ਕਹਿੰਦੀ ਮੇਰਾ ਉਦੋਂ ਤੱਕ ਵਿਆਹ ਹੋ ਚੁੱਕਿਆ ਸੀ, ਮੈਨੂੰ ਸਹੁਰਿਆਂ ਘਰੇ ਫੋਨ ਜਾਂਦਾ, ਕਹਿੰਦੀ ਮੈਨੂੰ ਵੀ ਦੰਦਲਾਂ ਪੈ ਜਾਂਦੀਆਂ, ਮੈਂ ਵੀ ਡਿੱਗ ਪੈਂਦੀ ਆ। ਚਲੋ ਜੀ, ਰੋਣ ਪਿੱਟਣ ਪੈ ਜਾਂਦਾ, ਬੜੀ ਟੈਨਸ਼ਨ ਪੈ ਜਾਂਦੀ ਦਿਮਾਗ ਤੇ ਵੀ ਆਹ ਕੀ ਬਣ ਗਿਆ, ਆਹ ਕੀ ਬਣ ਗਿਆ। ਕਹਿੰਦੇ ਉਸ ਤੋਂ ਬਾਅਦ ਕੀ ਹੋਇਆ ਵੀ ਮੇਰੇ ਪਿਓ ਨੇ ਉਹ ਕਿੱਲਾ ਜ਼ਮੀਨ ਦਾ ਵੇਚਤਾ। ਕਹਿੰਦੀ ਉਦੋਂ ਜ਼ਮੀਨ ਵੀ ਕਿਹੜੀ ਰੇਟ ਹੁੰਦੀ ਸੀ, ਆਹ ਮਾੜਾ ਮੋਟਾ ਜਿਹਾ ਰੇਟ ਹੁੰਦਾ ਸੀ 8-9 ਲੱਖ ਰੁਪਈਆ। ਘਰ ਵੀ ਵੇਚਤਾ ਵਿਚਾਰੇ ਨੇ। ਘਰ ਵੇਚ ਕੇ ਕਹਿੰਦੀ ਪੈਸੇ ਉਹਨੇ ਬਾਹਰ ਉਸੇ ਮੁੰਡੇ ਦੇ ਅਕਾਊਂਟ 'ਚ ਪਾ ਤੇ ਡੈੱਡ ਬਾਡੀ ਮੰਗਾਉਣ ਲਈ। ਮੁੰਡਾ ਕਹਿੰਦਾ ਵੀ ਡੈੱਡ ਬਾਡੀ ਆਊਗੀ, ਥੋੜ੍ਹੇ ਦਿਨ ਲੱਗਣਗੇ, 10 ਕੁ ਦਿਨ ਲੱਗਣਗੇ, ਸਾਰੀ ਕਾਰਵਾਈ ਹੋ ਕੇ ਸਾਰਾ ਪ੍ਰੋਸੈਸ ਹੋਊਗਾ, ਉਸ ਤੋਂ ਬਾਅਦ ਡੈੱਡ ਬਾਡੀ ਪਿੰਡ ਪਹੁੰਚੂਗੀ। ਕਹਿੰਦੀ ਉੱਥੇ ਇੱਕ ਮੁੰਡਾ ਸੀਗਾ ਗੁਰਦਾਸਪੁਰ ਸਾਈਡ ਦਾ, ਜਿਹੜਾ ਕਿ ਕਹਿੰਦੀ ਮੇਰੇ ਭਰਾ ਨੂੰ ਬੜੀ ਚੰਗੀ ਤਰ੍ਹਾਂ ਜਾਣਦਾ ਸੀਗਾ ਤੇ ਇਹਦੇ ਦੋਸਤ ਨੂੰ ਵੀ ਜਾਣਦਾ ਸੀਗਾ। ਕਹਿੰਦੀ ਫਿਰ ਇੱਕ ਦਿਨ ਉਹਨੇ ਪਤਾ ਨਹੀਂ ਕਿਵੇਂ ਨੰਬਰ ਇਹਨਾਂ ਦੇ ਫੋਨ ਚੋਂ ਕੱਢਿਆ, ਕਿਵੇਂ ਨਹੀਂ ਕੱਢਿਆ, ਉਹਨੇ ਘਰੇ ਫੋਨ ਕੀਤਾ ਮੇਰੇ ਪਿਓ ਦੇ ਨੰਬਰ ਤੇ। ਕਹਿੰਦੀ ਫੋਨ ਆਉਂਦਾ, ਘਰੇ ਫੋਨ ਕਰਦਾ, ਮੇਰਾ ਪਿਓ ਫੋਨ ਚੱਕਦਾ ਤੇ ਉਹ ਕਹਿੰਦਾ, "ਅੰਕਲ ਜੀ, ਗੱਲ ਇਹ ਆ ਵੀ ਤੁਸੀਂ ਫਲਾਣੇ ਦੇ ਡੈਡੀ ਬੋਲਦੇ ਹੋ?" ਕਹਿੰਦਾ, "ਹਾਂਜੀ।" ਉਹ ਕਹਿੰਦਾ, "ਤੁਹਾਡਾ ਮੁੰਡਾ ਸਿਰੇ ਦਾ ਨਸ਼ੇੜੀ ਬਣ ਚੁੱਕਿਆ, ਕੋਈ ਕੰਮ ਨਹੀਂ ਕਰਦਾ, ਤੁਹਾਡੇ ਕੋਲੋਂ ਪੈਸੇ ਇੱਧਰੋਂ ਮੰਗਵਾਈ ਜਾਂਦਾ ਤੇ ਇੱਥੇ ਨਸ਼ਾ ਕਰੀ ਜਾਂਦਾ, ਪਾਊਡਰ ਲਾਉਂਦਾ, ਡਰਿੰਕ ਕਰਦਾ, ਸੂਟੇ ਲਾਉਂਦਾ, ਹਨਾ, ਤੇ ਭੀਖ ਵੀ ਮੰਗਦਾ ਇੱਥੇ, ਕੋਈ ਕੰਮ ਨਹੀਂ ਕਰਦਾ, ਕੱਲੀ ਭੀਖ ਮੰਗਦਾ ਤੇ ਨਸ਼ੇ ਕਰਦਾ, ਬੁਰੇ ਹਾਲਾਤ ਆ।" ਜਦੋਂ ਪਿਓ ਨੇ ਇੰਨੀ ਗੱਲ ਸੁਣੀ, ਪਿਓ ਹੈਰਾਨ ਹੋ ਗਿਆ। ਪਿਓ ਮੰਨੇ ਨਾ ਵੀ ਇਹ ਤਾਂ ਹੋ ਹੀ ਨਹੀਂ ਸਕਦਾ ਵੀ ਮੇਰੇ ਪੁੱਤ ਦੀ ਤਾਂ ਮੌਤ ਹੋ ਚੁੱਕੀ ਆ ਭਾਈ, ਤੁਸੀਂ ਕੀ ਕਹੀ ਜਾਂਦੇ ਹੋ ਵੀ ਉਹ ਭੀਖ ਮੰਗਦਾ, ਨਸ਼ੇ ਕਰਦਾ, ਵੀ ਅਸੀਂ ਤਾਂ ਪੈਸੇ ਭੇਜੇ ਡੈੱਡ ਬਾਡੀ ਮੰਗਾਉਣ ਲਈ। ਉਹ ਮੁੰਡਾ ਕਹਿੰਦਾ, "ਅੰਕਲ ਜੀ, ਜਿਹੜੇ ਤੁਸੀਂ ਪੈਸੇ ਭੇਜਦੇ ਪਏ ਹੋ, ਉਹ ਪੈਸਿਆਂ ਦਾ ਉਹ ਇੱਧਰ ਨਸ਼ਾ ਕਰ ਰਿਹਾ, ਨਾ ਕਿ ਉਹ ਮਰਿਆ, ਨਾ ਉਹਦੀ ਕੋਈ ਡੈੱਡ ਬਾਡੀ ਆ, ਉਹ ਸਿਰੇ ਦਾ ਨਸ਼ੇੜੀ ਆ, ਤੁਹਾਡੇ ਕੋਲੋਂ ਪੈਸੇ ਮੰਗਾ ਲੈਂਦਾ, 5-6 ਮਹੀਨੇ ਨਸ਼ਾ ਕਰ ਲੈਂਦਾ, ਪੈਸੇ ਮੰਗਾ ਲੈਂਦਾ, 5-6 ਮਹੀਨੇ ਨਸ਼ਾ ਕਰ ਲੈਂਦਾ, ਕੁਝ ਉਹ ਭੀਖ ਭੂਖ ਮੰਗ ਲੈਂਦਾ।" ਚਲੋ ਜੀ, ਉਸ ਤੋਂ ਬਾਅਦ ਉਸ ਮੁੰਡੇ ਨੇ ਕੀ ਕੀਤਾ, ਮੇਰੇ ਭਰਾ ਦੀ ਭੀਖ ਮੰਗਦੇ ਦੀ, ਪਾਊਡਰ ਲਾਉਂਦੇ ਦੀਆਂ ਵੀਡੀਓ ਬਣਾ ਕੇ ਮੇਰੇ ਪਿਓ ਦੇ ਨੰਬਰ ਤੇ ਸੈਂਡ ਕੀਤੀਆਂ ਵੀ ਆਹ ਦੇਖੋ ਅੰਕਲ ਜੀ, ਤੁਹਾਡੇ ਪੁੱਤ ਦੀਆਂ ਕਰਤੂਤਾਂ। ਕਹਿੰਦੀ ਜਦੋਂ ਮੇਰੇ ਪਿਓ ਨੇ ਸਾਰਾ ਕੁਝ ਦੇਖਿਆ ਤੇ ਮੇਰਾ ਪਿਓ ਕਹਿੰਦਾ, "ਇਹਦੇ ਨਾਲੋਂ ਤਾਂ ਇਹ ਜੰਮਦਾ ਮਰ ਜਾਂਦਾ, ਜਾਂ ਇਹਦੀ ਥਾਂ ਤੇ ਇੱਕ ਧੀ ਹੋਰ ਜੰਮ ਪੈਂਦੀ, ਮੈਂ ਸੌਖਾ ਸੀ, ਮੈਂ ਖੁਸ਼ ਸੀ।" ਵੀ ਇਹੋ ਜਿਹਾ ਮਾੜਾ ਜੰਮਿਆ ਵੀ ਘਰ ਤੱਕ ਵੀ ਨਹੀਂ ਸਿਰ ਤੇ, ਸਾਡੇ ਤਾਂ ਸਿਰ ਤੇ ਛੱਤ ਵੀ ਨਹੀਂ ਰਹਿ ਗਈ ਤੇ ਇਹ ਕੰਜਰ ਦਾ ਉਧਰ ਜਾ ਕੇ ਫਿਰ ਨਸ਼ੇ ਕਰਨ ਲੱਗ ਗਿਆ। ਪਿਓ ਕਹਿੰਦਾ ਮੈਂ ਜਿਹੜੀ ਗੱਲ ਤੋਂ ਡਰਦੇ ਨੇ ਪੰਜਾਬ ਚੋਂ ਕੱਢ ਕੇ ਇਹਨੂੰ ਬਾਹਰਲੀ ਕੰਟਰੀ 'ਚ ਭੇਜਿਆ, ਮੈਨੂੰ ਕੀ ਪਤਾ ਸੀ ਵੀ ਉੱਥੇ ਜਾ ਕੇ ਇਹਦਾ ਬੇੜਾ ਗਰਕ ਹੋ ਜਾਣਾ। ਆਹ ਵੀਡੀਓ ਤਾਂ ਪਾਈ ਆ ਵੀ ਕਦੇ ਵੀ ਅੱਖਾਂ ਮੀਟ ਕੇ ਆਪਦੇ ਜਵਾਕ ਨੂੰ ਇਦਾਂ ਪੈਸੇ ਨਾ ਭੇਜੋ, ਪਹਿਲਾਂ ਜਾਂਚ ਪੜਤਾਲ ਕਰਿਆ ਕਰੋ ਵੀ ਵਾਕਿਆ ਹੀ ਉਹ ਇਹਨਾਂ ਹਾਲਾਤਾਂ ਦੇ ਵਿੱਚ ਹੈਗਾ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਪਰ ਕੁਝ ਕੁ ਬੰਦੇ ਜਿਹੜੇ ਨਸ਼ਾ ਪੱਤਾ ਕਰਨ ਲੱਗ ਜਾਂਦੇ ਆ, ਉਹਨਾਂ ਦੀ ਜ਼ਮੀਰ ਇੰਨੀ ਕੁ ਜ਼ਿਆਦਾ ਮਰ ਜਾਂਦੀ ਆ ਕਿ ਉਹ ਝੂਠ ਬੋਲਣ ਲੱਗਿਆਂ 1% ਵੀ ਨਹੀਂ ਸੋਚਦੇ ਵੀ ਸਾਡੇ ਘਰਦਿਆਂ ਨੂੰ ਕਿੰਨਾ ਦੁੱਖ ਹੋਊਗਾ ਇਹ ਗੱਲ ਸੁਣ ਕੇ, ਜਾਂ ਮੈਂ ਆਪਦੇ ਪਿਓ ਦਾ ਘਰ ਉਜਾੜ ਰਿਹਾ, ਜ਼ਮੀਨ ਜਾਇਦਾਦ ਉਜਾੜ ਰਿਹਾ, ਕਿਉਂਕਿ ਸਿਰਫ ਉਹਨਾਂ ਨੂੰ ਇੱਥੋਂ ਤੱਕ ਗੱਲ ਸੀਮਿਤ ਹੁੰਦੀ ਹੈ ਕਿ ਅਸੀਂ ਆਪਦੇ ਨਸ਼ੇ ਦੀ ਪੂਰਤੀ ਕਰ ਲਈਏ। ਮੁੰਡੇ ਨੇ ਆਪਦੇ ਨਸ਼ੇ ਨੂੰ ਪੂਰਾ ਕਰਨ ਲਈ ਦੇਖੋ ਕਿ ਵੱਖ-ਵੱਖ ਤਰ੍ਹਾਂ ਦੇ ਡਰਾਮੇ ਰਚਦਾ ਰਿਹਾ, ਪਿਓ ਤੋਂ ਪੈਸੇ ਮੰਗਵਾਉਂਦਾ ਰਿਹਾ। ਤੁਹਾਨੂੰ ਪਤਾ ਪਿਓ ਦਾ ਦਿਲ ਇਹੋ ਜਿਹਾ ਹੁੰਦਾ ਕਿ ਪੁੱਤ ਲਈ ਆਪਦੀ ਜਾਨ ਦੇਣ ਤੱਕ ਵੀ ਤਿਆਰ ਹੁੰਦਾ, ਪਰ ਪੁੱਤ ਕਪੁੱਤ ਹੋ ਗਿਆ। ਉਹਨੇ 1% ਵੀ ਨਹੀਂ ਸੋਚਿਆ ਵੀ ਜਿਹੜਾ ਅੱਜ ਮੈਂ ਝੂਠ ਬੁਲਾਇਆ ਆਪਦੇ ਯਾਰ ਦੋਸਤ ਤੋਂ ਵੀ ਤੁਹਾਡਾ ਪੁੱਤ ਮਰ ਗਿਆ, ਵੀ ਇਹ ਗੱਲ ਸੁਣ ਕੇ ਮੇਰੇ ਪਿਓ ਨੇ ਜਿਉਂਦਿਆਂ ਮਰ ਜਾਣਾ। ਪਿਓ ਨੇ ਜ਼ਮੀਨ ਦੀ ਪਰਵਾਹ ਨਹੀਂ ਕੀਤੀ, ਘਰ ਦੀ ਪਰਵਾਹ ਨਹੀਂ ਕੀਤੀ, ਪਰ ਇੱਕ ਪੁੱਤ ਪਿੱਛੇ ਪਿਓ ਨੇ ਦੇਖੋ ਕਿੰਨਾ ਕੁਝ ਕਰਤਾ ਤੇ ਪੁੱਤ ਨੇ ਐਡਾ ਕੁ ਵੱਡਾ ਝੂਠ ਮਾਰਿਆ ਕਿ ਪਿਓ ਦਾ ਇਹੋ ਜਿਹਾ ਦਿਲ ਤੋੜਤਾ ਕਿ ਪਿਓ ਸਾਰੀ ਉਮਰ ਲਈ ਰੋਂਦਾ ਰਹਿ ਗਿਆ। ਉਸ ਤੋਂ ਬਾਅਦ ਕਹਿੰਦੀ ਇਹ ਭਾਣਾ ਵਾਪਰਿਆ, ਅਸੀਂ ਕਿਹਾ ਵੀ ਇਹਨੂੰ ਇੱਧਰ ਭੇਜ ਦਿਓ। ਮੇਰੇ ਭਰਾ ਕਹਿੰਦੀ ਉਧਰੋਂ ਇੱਧਰ ਆਉਣ ਦਾ ਨਾਮ ਨਹੀਂ ਸੀ ਲੈਂਦਾ ਪੰਜਾਬ ਦੇ ਵਿੱਚ। ਕਹਿੰਦੀ ਉੱਥੇ ਨਸ਼ਾ ਪੱਤਾ ਕਰਦਾ ਰਿਹਾ, ਨਸ਼ਾ ਪੱਤਾ ਕਰਦਾ ਰਿਹਾ, ਭੀਖ ਭੂਖ ਮੰਗਦਾ ਰਿਹਾ। 2.5-3 ਸਾਲਾਂ ਬਾਅਦ ਭੈਣ ਕਹਿੰਦੀ ਵੀ ਉਧਰ ਉਹਦੀ ਮੁੜ ਕੇ ਡੈਥ ਹੋ ਗਈ। ਕਹਿੰਦੀ ਮੁੜ ਕੇ ਅਸੀਂ ਡੈੱਡ ਬੋਡੀ ਤਾਂ ਨਹੀਂ ਮੰਗਵਾਈ, ਡੈੱਡ ਬੋਡੀ ਮੰਗਵਾ ਕੇ ਕਰਨਾ ਕੀ, ਸਾਡੇ ਕੋਲ ਤਾਂ ਰੁਪਈਆ ਰਹਿ ਹੀ ਨਹੀਂ ਗਿਆ ਸੀ। ਕਹਿੰਦੀ ਮੈਂ ਵੀ ਵਿਆਹੀ ਗਈ ਸੀ, ਬਗਾਨੇ ਵੱਸ ਪੈ ਗਈ ਸੀ, ਮੇਰੀ ਉੱਥੇ ਪੇਸ਼ ਨਹੀਂ ਸੀ ਚੱਲਦੀ। ਉਹਨਾਂ ਕੋਲ ਵੀ ਕਹਿੰਦੀ 2-2.5 ਕਿੱਲੇ ਜ਼ਮੀਨ ਸੀ ਜਿੱਥੇ ਮੈਂ ਵਿਆਹੀ ਸੀ, ਤੇ ਮੇਰੇ ਪਿਓ ਦੇ ਤਾਂ ਸਿਰ ਤੇ ਛੱਤ ਵੀ ਨਹੀਂ ਰਹਿ ਗਈ ਸੀ ਕਹਿੰਦੀ ਵਿਚਾਰੇ ਦੇ, ਉਹ ਤਾਂ ਰੁਲਣ ਲਈ ਮਜਬੂਰ ਹੋਇਆ ਫਿਰਦਾ ਸੀ। ਤੇ ਤੁਹਾਨੂੰ ਪਤਾ ਵੀ ਜੋ ਕਿਸਮਤ 'ਚ ਲਿਖਿਆ ਹਨਾ, ਉਹ ਮਿਲ ਕੇ ਰਹਿੰਦਾ ਹੁੰਦਾ, ਬੰਦਾ ਜਿੱਥੇ ਮਰਜ਼ੀ ਭੱਜ ਲੇ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਕਿ ਜੋ ਬੰਦੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਰਹਿੰਦੇ ਆ ਜਾਂ ਆਪਦੇ ਘਰਦਿਆਂ ਨੂੰ ਝੂਠ ਮਾਰ ਦਿੰਦੇ ਆ ਕਿ ਹਾਂ ਅਸੀਂ ਇੱਥੇ ਫਸ ਗਏ, ਇੱਥੇ ਫਸ ਗਏ ਹਾਂ, ਪੈਸੇ ਭੇਜੋ, ਕਿਰਪਾ ਕਰਕੇ ਕਦੇ ਵੀ ਝੂਠ ਮਾਰ ਕੇ ਪੈਸੇ ਨਾ ਮੰਗਵਾਓ ਭਰਾਵੋ, ਕਿਉਂਕਿ ਮਾਂ ਪਿਓ ਦਾ ਦਿਲ ਜਾਣਦਾ ਕਿ ਉਹਨਾਂ ਦਿਲ ਤੇ ਕੀ ਬੀਤਦੀ ਆ। ਕਈ ਬੰਦੇ ਮਾੜੀ ਸੰਗਤ 'ਚ ਵੜ ਜਾਂਦੇ ਆ, ਨਸ਼ਾ ਪੱਤਾ ਕਰਨ ਲੱਗ ਜਾਂਦੇ ਆ ਤੇ ਘਰੇ ਝੂਠ ਬੋਲ ਦਿੰਦੇ ਆ। ਮਾਂ ਪਿਓ ਤੇ ਕੀ ਬੀਤਦੀ ਆ, ਉਹ ਸਿਰਫ ਮਾਂ ਪਿਓ ਹੀ ਜਾਣ ਸਕਦਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।